ਇਹ ਜੀ ਬ- ਪਰਸੋਂ ਦੀ ਗੱਲ ਆ, ਇੱਕ ਨਾਬਾਲਿਗ ਜਿਹੜਾ ਹੈਗਾ ਬੱਚਾ ਸੀ, ਉਹਦੀ ਡੈੱਡ ਬੋਡੀ ਦਾ ਜਿਹੜਾ ਹੈਗਾ ਸਿਵਲ ਹਸਪੀਟਲ ਮਾਰਚ ਵਿੱਚ ਜਿਹੜਾ ਹੈਗਾ ਰੁੱਕਾ ਰਿਸੀਵ ਹੋਇਆ ਸੀਗਾ ਤੇ ਉਹਦੀ ਫੈਮਿਲੀ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਜੀ ਉਹਦਾ ਪੋਸਟਮਾਰਟਮ ਕਰਵਾ ਲਿਆ ਗਿਆ। ਪੋਸਟਮਾਰਟਮ ਤੋਂ ਬਾਅਦ ਜੋ- ਜੋ ਵੀ ਜਿਹੜਾ ਹੈਗਾ ਮੌਤ ਦਾ ਕਾਰਨ ਹੋਊਗਾ, ਉਹ ਉਸ ਬਾਰੇ ਜਿਹੜਾ ਹੈਗਾ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਉਹਦੀ ਕੋਈ ਫੈਮਿਲੀ ਪਿਛਲੋਂ ਕ੍ਰਿਮੀਨਲ ਹੈ ਕੋਈ ਕੋਈ ਹੈ ਇਸ ਤਰ੍ਹਾਂ ਦੀ ਕਾਰਵਾਈ?
ਮਦਰ I think ਜੀ ਅਹ, ਜੇਲ੍ਹ ਚ ਆ ਕਿਸੇ ਐਨਡੀਪੀਐਸ ਦੇ ਕੇਸ ਦੇ ਵਿੱਚ ਆਲਰੇਡੀ।
ਅੱਛਾ ਜੀ।
ਤੇ ਬਾਕੀ ਫੈਮਿਲੀ ਵਿੱਚ ਹੈ ਨਹੀਂ ਕੋਈ, ਐਕਸਟੈਂਡਡ ਫੈਮਿਲੀ ਸੀਗੀ ਜਿਹੜੀ ਅਵੇਲੇਬਲ ਸੀਗੀ ਉਸ ਟਾਈਮ। ਤਾਂ ਜਿਹੜਾ ਉਹਨਾਂ ਦੀ ਪੋਸਟਮਾਰਟਮ ਹੋ ਗਿਆ, ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜਿਸ ਤੋਂ ਵੀ ਵੈਸੀ ਕਾਰਵਾਈ ਹੋ ਚੁੱਕੀ ਜੀ।
ਸੀ ਮੁੰਡੇ ਦਾ ਜੀ?
ਸਾਜਨ।
ਕੀ ਗੱਲ ਕੀ ਹੋਈ ਮੁੰਡੇ ਨੂੰ?
ਇਹਨੂੰ ਅਟੈਕ ਆ ਦੋ ਪਹਿਲਾਂ ਹੋ ਚੁੱਕੇ, ਤੀਜਾ ਅਟੈਕ ਇਹਨੂੰ ਆਇਆ।
ਕੀ ਗੱਲ ਕੀ ਹੋਈ? ਨਸ਼ੇ ਦਾ ਅਟੈਕ ਦਾ ਕਾਰਨ ਕੀ ਰਿਹਾ ਵੀ ਇਹਦਾ?
ਹਾਂ, ਨਸ਼ਾ ਦਾ, ਇਹਨੇ ਤੜਕੇ ਨਸ਼ਾ ਕੀਤਾ ਤੇ ਨਾਲ ਦੇ ਨਾਲ ਅਟੈਕ ਚੱਲ ਨਾਲ ਅਟੈਕ ਹੋ ਗਿਆ।
ਤੇ ਇਹਦੀ ਕੋਈ ਮਾਤਾ ਵੀ ਕੋਈ ਇਹਨਾਂ ਦੇ ਲਈ ਨਸ਼ਾ ਪ੍ਰੋਵਾਈਡ ਕਰਦੀ ਸੀਗੀ ਜੀ?
ਨਹੀਂ ਨਹੀਂ, ਉਹ ਤੇ ਫਿਰ ਇਹਨੂੰ ਮਰਦੇ ਨੂੰ ਦਿੰਦੀ ਜਾਣ ਕੇ ਆਂਦੀ।
ਤੇ ਕੋਈ ਜੇਲ੍ਹ 'ਚ ਬੰਦ ਸੀਗੇ ਜੀ ਮਾਤਾ ਜੀ?
ਹਾਂਜੀ ਹਾਂਜੀ।
ਕੱਲ ਜ਼ਮਾਨਤ ਕਰਾਈ ਤੁਸੀਂ ਫਿਰ ਉਹਨਾਂ ਦੀ?
ਹਾਂਜੀ ਹਾਂਜੀ, ਕੱਲ ਜ਼ਮਾਨਤ ਕਰਾਈ।
ਕੀ ਇਸ ਪੁਲਿਸ ਤੋਂ ਮੰਗ ਕਰੋਗੇ ਜੇ ਨਸ਼ਾ ਮਹੱਲੇ 'ਚ ਇੰਨਾ ਵੱਧ ਗਿਆ ਤੁਹਾਡੇ ਜੀ?
ਮਹੱਲੇ ਦੇ ਵਿੱਚ ਹੁਣ ਜਿਹੜਾ ਉਹ ਚੱਲੀ ਜਾਂਦਾ, ਜਿਹੜਾ ਕਰੀ ਜਾਂਦੇ ਲੋਕ ਕਰੀ ਜਾਂਦੇ।
ਸਾਹ ਮਿਲਣਾ ਚਾਹੀਦਾ।